ਖੈਰੇ ਦੇ ਆਉਣ ਨਾਲ ਕੁਛ ਨੀਚ ਊਚ ਹੋ ਗਈ ਤਾਂ ਉਹਨੇ ਪੰਥ ਨੂੰ ਦਾ ਮਿਹਣਾ ਉਹਦੀ ਸਾਰੀ ਉਮਰ ਆਉਂਦੀਆਂ ਪੀੜ੍ਹੀਆਂ ਤੱਕ ਉਹ ਲਹਿਣਾ ਨਹੀਂ। ਪੰਥ ਨੇ ਉਹਨੂੰ ਕਦੇ ਮਾਫ ਨਹੀਂ ਕਰਨਾ, ਉਹਨੂੰ ਪੀੜ੍ਹੀਆਂ ਨੂੰ ਵੀ ਮਾਫ ਨਹੀਂ ਕਰਨਾ, ਇਹ ਦਾਗ ਹਮੇਸ਼ਾ ਰਹੇਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਡੇ ਸਿਰ ਤੇ ਹੱਥ ਤਾਂ ਹੈ, ਜਦੋਂ ਸਾਨੂੰ ਲੋੜ ਪੈਂਦੀ ਆ ਕੇ ਸਾਡੇ ਬਰਾਬਰ ਖੜਦਾ ਤਾਂ ਹੈ ਯੋਧਾ।
ਜੇਕਰ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਇੰਨੀ ਕੈਪੇਬਿਲਿਟੀ ਸੀ ਤਾਂ ਸਿਮਰਨਜੀਤ ਸਿੰਘ ਮਾਨ ਹੁਣ ਤੱਕ ਆਪਣੇ ਵਰਗੇ ਤੇਰਾਂ ਸਿਮਰਨਜੀਤ ਸਿੰਘ ਮਾਨ ਪੈਦਾ ਕਿਉਂ ਨਹੀਂ ਕਰ ਸਕੇ?
ਸਰਦਾਰ ਸਿਮਰਨਜੀਤ ਸਿੰਘ ਮਾਨ ਤਾਂ ਇੱਕੋ ਹੀ ਆ ਜਿਹੜਾ ਕਿਸੇ ਬਿਨ ਲੋਭ ਲਾਲਚ ਤੋਂ ਚੱਲਿਆ ਨਾ ਬੰਦਾ। ਵੀ ਸਿਮਰਨਜੀਤ ਸਿੰਘ ਮਾਨ ਹੋਰ ਕੋਈ ਪੈਦਾ ਪੈਦਾ ਨਹੀਂ ਹੋ ਸਕਦਾ, ਉਹ ਮੌਕਾ ਪ੍ਰਸਤ ਨਹੀਂ ਸੀ। ਅਸੀਂ ਜੇ ਮੌਕਾ ਪ੍ਰਸਤ ਹੁੰਦੇ ਅਸੀਂ ਸਿਮਰਨਜੀਤ ਸਿੰਘ ਮਾਨ ਨਾਲ ਨਹੀਂ ਖੜਦੇ, ਫਿਰ ਡੁਪਲੀਕੇਟ ਮਾਨ ਭਗਵੰਤ ਮਾਨ ਨਾਲ ਖੜਦੇ। ਜੇ ਪਿੱਛੇ ਜੇ sidhu moose wala ਫੈਕਟ ਰਿਹਾ ਜਾਂ ਭਾਈ ਦੀਪ ਸਿੰਘ ਸਿੱਧੂ ਫੈਕਟ ਰਿਹਾ ਤਾਂ ਸਾਡਾ ਪੰਜਾਬੀ ਬਲੱਡ ਹੈ, ਅਸੀਂ ਇੰਨੇ ਬੇਗੈਰਤ ਨਾ ਹੋ ਜਾਈਏ ਵੀ ਉਹ ਚੀਜ਼ਾਂ ਨੂੰ ਅੱਜ ਸਾਲ ਬਾਅਦ ਅਸੀਂ ਭੁੱਲ ਜਾਈਏ।
ਆਮ ਆਦਮੀ ਪਾਰਟੀ ਕਹਿੰਦੀ ਡੇਢ ਲੱਖ ਵੋਟ ਤੇ ਸੰਗਰੂਰ ਜਿੱਤ ਰਹੇ ਹਾਂ।
ਮੁੰਗੇਰੀ ਲਾਲ ਦੇ ਹਸੀਨ ਸੁਪਨੇ ਹੈਗਾ, ਭੰਡ ਹੈਗਾ, ਦੇਖ ਰਿਹਾ। ਸੋ ਜੇ ਇਹ ਹੋਇਆ, ਜੇ ਇਹੋ ਜਿਹੇ ਭੰਡਾਂ ਨੂੰ ਡੇਢ ਲੱਖ ਵੋਟ ਨਾਲ ਜਿਤਾਉਣਗੇ ਫਿਰ ਸਾਡੇ ਲਾਇਕ ਰਹਿਣ ਲਾਇਕ ਹੈ ਨਹੀਂ ਧਰਤੀ। ਇਹ ਧੌਣ ਅਣਖਾਂ ਦੀ ਧੌਣ, ਇਹਨੂੰ ਇਹ ਝੁਕਾਉਣਾ ਚਾਹੁੰਦੇ ਆਮ ਆਦਮੀ ਵਾਲੇ। ਜੇ ਇਹਨਾਂ ਦੀ ਔਕਾਤ ਕੀ ਹੈ? ਦਿੱਲੀ ਤੋਂ ਆਇਆ ਡੇਢ ਫੁੱਟ ਦਾ ਕੇਜਰੀਵਾਲ ਸਾਡੀਆਂ ਕਦਰਾਂ ਕੀਮਤਾਂ ਨੂੰ ਸਾਨੂੰ ਮਾਤ ਪਾ ਦੂਗਾ।
ਅੱਜ ਸਾਰੇ ਬੂਥਾਂ ਤੇ ਜਾ ਕੇ ਆਏ ਹੋ, ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ?
ਮਾਹੌਲ ਬੜਾ ਸੁਖਾਵਾਂ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ 'ਚ ਵੱਡੇ ਪੱਧਰ ਤੇ ਲੋਕ ਨਿਕਲ ਕੇ ਬਾਹਰ ਆ ਰਹੇ ਨੇ ਤਪਦੀ ਗਰਮੀ 'ਚ। ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸੰਗਰੂਰ ਭਗਵੰਤ ਮਾਨ ਦੀ ਰਾਜਧਾਨੀ ਹੈ, ਸੋ ਸੰਗਰੂਰ ਵਾਲੇ ਕਦੇ ਵੀ ਐਕਸੈਪਟ ਨਹੀਂ ਕਰਦੇ ਵੀ ਸਾਡੇ ਰਾਜਧਾਨੀ ਨਾਲ ਭੰਡ ਦਾ ਨਾਂ ਜੁੜੇ। ਸੋ ਇਹ ਹਮੇਸ਼ਾ ਕਰਮਾਂ ਵਾਲੀ ਧਰਤੀ, ਯੋਧਿਆਂ ਦੀ, ਸੂਰਬੀਰਾਂ ਦੀ ਧਰਤੀ ਆ ਤੇ ਉਹ ਵੱਡੇ ਵੱਡੇ ਸੰਘਰਸ਼ ਉੱਠੇ ਨੇ। ਸੋ ਇਹ ਵੀ ਇੱਕ ਪੰਥਕ ਲਹਿਰ ਉੱਠੀ ਆ, ਪੰਜਾਬ ਨੇ ਤੇ ਪੰਜਾਬ ਦੀ ਨੌਜਵਾਨੀ ਨੇ ਵੱਡਾ ਮੋੜਾ ਕੱਟਿਆ। ਸੋ ਅੱਜ ਅਸੀਂ ਇਹ ਸਾਡੇ ਦਿਮਾਗਾਂ 'ਚ ਇਹ ਗੱਲ ਵੜ ਗਈ ਆ ਵੀ ਅਸੀਂ ਹੁਣ ਆਪਦਿਆਂ ਨੂੰ ਨਹੀਂ ਪਿੱਛੇ ਸੁੱਟ ਸਕਦੇ। ਸੋ ਇਸ ਕਸਮਾਕਸ 'ਚ, ਇਲੈਕਸ਼ਨਾਂ ਦੇ ਕਸਮਾਕਸ 'ਚ ਇੰਨੇ ਸਾਲਾਂ 'ਚ ਅਸੀਂ ਕਾਂਗਰਸ ਤਕੜੀ ਕਰਤੀ, ਅਸੀਂ ਅਕਾਲੀ ਦਲ ਤਕੜਾ ਕਰਤਾ, ਅਸੀਂ ਸਭ ਤੋਂ ਵੱਡੀ ਜਿਹੜੀ ਸਾਨੂੰ ਸਿਉਂਖ ਵਾਂਗੂ ਖਾਜੂ ਪੰਜਾਬ ਨੂੰ ਆਮ ਆਦਮੀ ਤਕੜੀ ਕਰਤੀ। ਸੋ ਹੁਣ ਪੰਜਾਬ ਇਹ ਧਾਰ ਚੁੱਕਿਆ ਵੀ ਅਸੀਂ ਆਪਦਿਆਂ ਨੂੰ ਤਾਂ ਪਿੱਛੇ ਸੁੱਟਤਾ। ਸੋ ਇਸ ਕਰਕੇ ਇੱਕ ਪੰਥਕ ਲਹਿਰ ਜਿਹੜੀ ਚੱਲੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ। ਸੋ ਪਿੰਡਾਂ ਪਿੰਡਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ, ਬਠਿੰਡੇ ਸੀਟ 'ਤੇ ਵੀ ਪ੍ਰਚਾਰ ਕੀਤਾ, ਵਿਧਾਨ ਸਭਾ ਹਲਕੇ ਭਦੌੜ ਤੇ, ਮਹਿਲ ਕਲਾਂ ਤੇ ਤੇ ਬਰਨਾਲੇ ਤੇ। ਸੋ ਕਿਤੇ ਵੀ ਇਹ ਗੱਲ ਸੁਣਨ ਨੂੰ ਨਹੀਂ ਮਿਲੀ ਵੀ ਅਸੀਂ ਝਾੜੂ ਨੂੰ ਵੋਟ ਪਾਵਾਂਗੇ। ਤ੍ਰਸਤ ਨੇ ਇਹਨਾਂ ਦੀਆਂ ਜਿਹੜੀਆਂ ਕਾਰਨਾਮੇ ਨੇ, ਇਹਨਾਂ ਇਹਨਾਂ ਨੇ ਵੋਟ ਦੀ ਤਾਂ ਕਦਰ ਹੀ ਨਹੀਂ ਜਾਣੀ ਆਮ ਆਦਮੀ ਪਾਰਟੀ ਨੂੰ। ਸੋ ਵੋਟ ਦੀ ਕਦਰ ਕਰਨਾ, ਮੈਂ ਸੋਚਦਾ ਹੁੰਦਾ ਸੀ ਵੀ ਮੈਂ ਨਾ ਲੋਕਾਂ ਦੇ ਮੇਰੇ ਸਿਰ ਕਰਜ਼ ਚਾੜ੍ਹਿਆ, ਵੋਟ ਮੈਨੂੰ ਪਾਈ ਆ, ਵੀ ਉਹ ਮੈਂ ਕਰਜ਼ ਕਿਵੇਂ ਲਾਵਾਂ। ਤਾਂ ਮੈਂ ਇੰਨੀ ਮਿਹਨਤ ਕੀਤੀ ਤਾਂ ਕਿਤੇ ਨਾ ਕਿਤੇ ਮੈਂ ਇਸ ਮਹਿਸੂਸ ਕੀਤਾ ਵੀ ਸੁਖਵਿੰਦਰ ਇਹ ਕਰਜ਼ ਸਾਰੀ ਉਮਰ ਕੀ ਸੌ ਜਨਮ ਵੀ ਨਹੀਂ ਲਹਿੰਦਾ ਲਹਿੰਦਾ। ਸੋ ਮੈਂ ਮੇਰਾ ਵੀ ਮੇਰਾ ਧਰਮ ਹੈ ਵੀ ਮੈਂ ਕੰਮ ਕਰਦਾ ਜਾਵਾਂ, ਇਹਨਾਂ ਵਾਸਤੇ ਕੰਮ ਕਰਾਂ, ਕਰਮ ਕਰਮ ਕਰਾਂ, ਫਲ ਦੀ ਇੱਛਾ ਨਾ ਕਰਾਂ, ਜਿਵੇਂ ਗੀਤਾ 'ਚ ਲਿਖਿਆ। ਪਰ ਇਹ ਲੋਕਾਂ ਨੇ ਸਾਡੀਆਂ ਜਿਹੜੀਆਂ ਲੋਕਾਂ ਨੇ ਵੋਟ ਪਾਈ ਸੀ, ਮਾਲਵੇ ਤੋਂ ਲੈ ਕੇ ਸਾਰੇ ਪੰਜਾਬ 'ਚ ਬਾਨਵੇਂ ਜਿਤਾਏ ਸੀ, ਸੋ ਲੋਕਾਂ ਦੀ ਵੋਟ ਦੀ ਕਦਰ ਕੀਮਤ ਹੀ ਨਹੀਂ ਜਾਣੀ। ਸੋ ਅੱਜ ਪੰਜਾਬ ਅੱਕ ਚੁੱਕਿਆ, ਇਹਨਾਂ ਤੋਂ ਨਿਰਾਸ਼ ਹੋ ਚੁੱਕਿਆ। ਹੁਣ ਪੰਜਾਬ ਪੰਜਾਬ ਨੂੰ ਚੁਣੂਗਾ ਚੁਣੂਗਾ।
ਪਰ ਸਰਪੰਚ ਸਾਹਿਬ, ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਜੋ ਸਿਮਰਨਜੀਤ ਸਿੰਘ ਮਾਨ ਤੁਸੀਂ ਗੱਲ ਕਰਦੇ ਹੋ, ਕਹਿੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਜੇਕਰ ਪਿਛਲੀ ਵਾਰ ਜਿੱਤਦੇ ਨੇ ਤਾਂ ਉਹਦੇ 'ਚ sidhu moose wala ਦੀ ਜਿਹੜੀ ਡੈਥ ਹੋ ਗਈ, ਦੀਪ ਸਿੱਧੂ ਦੀ ਡੈਥ ਹੋ ਗਈ, ਉਹ ਚੀਜ਼ਾਂ ਕਹਿੰਦੇ ਸਿੰਪਥੀ ਵੋਟ ਦੇ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਜਿੱਤ ਪਈ। ਕਹਿੰਦੇ ਐਤਕੀ ਉਹ ਮਾਹੌਲ ਜਾਂ ਉਹ ਹਵਾ ਜਿਹੜੀ ਸੀ ਉਹ ਨਹੀਂ ਹੈ।
ਸਗੋਂ ਹਰ ਇਲੈਕਸ਼ਨ 'ਚ ਵੱਖ-ਵੱਖ ਸਮੀਕਰਨ ਬਣਦੇ ਨੇ। ਜੇ ਪਿੱਛੇ ਜੇ sidhu moose wala ਫੈਕਟ ਰਿਹਾ ਜਾਂ ਭਾਈ ਦੀਪ ਸਿੰਘ ਸਿੱਧੂ ਫੈਕਟ ਰਿਹਾ, ਤਾਂ ਸਾਡਾ ਪੰਜਾਬੀ ਬਲੱਡ ਹੈ, ਅਸੀਂ ਇੰਨੇ ਬੇਗੈਰਤ ਨਾ ਹੋ ਜਾਈਏ ਵੀ ਉਹ ਚੀਜ਼ਾਂ ਨੂੰ ਅੱਜ ਸਾਲ ਬਾਅਦ ਅਸੀਂ ਭੁੱਲ ਜਾਈਏ। ਕਿਉਂ ਭੁੱਲੀਏ? ਇਹੀ ਪਿਛਲੀਆਂ ਚੀਜ਼ਾਂ ਜੇ ਨਾ ਭੁੱਲੀਏ, ਆਉਣ ਵਾਲੇ ਸਮੇਂ 'ਚ ਯਾਦ ਕਰੀਏ, ਤਾਂ ਹੀ ਇੱਕ ਬਿਹਤਰ ਪੰਜਾਬ ਸਿਰਜ ਸਕਦੇ ਹਾਂ। ਸੋ ਲੋਕਾਂ ਨੂੰ ਮੈਂ ਤਾਂ ਅਪੀਲ ਕਰਦਾ ਵੀ ਇਹ ਚੀਜ਼ਾਂ ਭੁੱਲਣੀਆਂ ਨਹੀਂ ਚਾਹੀਦੀਆਂ। ਸੋ ਅੱਜ ਹੋ ਕੀ ਰਿਹਾ ਪੰਜਾਬ ਵਿੱਚ? ਜੇ ਮੇਰੇ ਵਰਗਾ ਕੋਈ ਨੌਜਵਾਨ ਆਪਦੇ ਦੇਸ਼ ਪੰਜਾਬ ਦੀ ਸੇਵਾ ਕਰਨ ਉੱਠਦਾ, ਤਾਂ ਮੈਂ ਪਿੰਡ ਦੀ ਸੇਵਾ ਕੀਤੀ ਤਾਂ ਸਾਨੂੰ ਪਰਚਿਆਂ ਦੀ ਸੌਗਾਤ ਦਿੱਤੀ ਆਮ ਆਦਮੀ ਪਾਰਟੀ ਨੇ। ਸੋ ਉਸ ਤੋਂ ਵੱਧ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ sidhu moose wala ਭਾਈ ਉੱਠਿਆ ਤਾਂ ਉਹਨੂੰ ਗੋਲੀਆਂ ਮਿਲੀਆਂ ਨੇ। ਸੋ ਇਹ ਤਾਂ ਸਾਡੀ ਜਿਹੜਾ ਹੈਗਾ ਟੈਲੈਂਟ ਆ, ਉਹਦਾ ਸ਼ਿਕਾਰ ਕਰ ਰਹੀ ਹੈ।
ਅੱਛਾ, ਇੱਕ ਚੀਜ਼ ਹੋਰ ਆ, ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਇਹ ਸਵਾਲ ਪੁੱਛਿਆ ਜਾਂਦਾ ਕਿ ਭਾਈ ਤੁਹਾਡੇ ਆਉਣ ਦੇ ਨਾਲ ਪੰਥਕ ਵੋਟ ਜਿਹੜੀ ਉਹ ਵੰਡੀ ਜਾਣੀ ਆ, ਤਾਂ ਉਹ ਕਹਿੰਦੇ ਨੇ ਕਿ ਜੇਕਰ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਇੰਨੀ ਕੈਪੇਬਿਲਿਟੀ ਸੀ ਤਾਂ ਸਿਮਰਨਜੀਤ ਸਿੰਘ ਮਾਨ ਹੁਣ ਤੱਕ ਆਪਣੇ ਵਰਗੇ ਤੇਰਾਂ ਸਿਮਰਨਜੀਤ ਸਿੰਘ ਮਾਨ ਪੈਦਾ ਕਿਉਂ ਨਹੀਂ ਕਰ ਸਕੇ?
ਸੋ ਇਹ ਠੀਕ ਆ, ਬਿਹਤਰ ਸਵਾਲ ਆ ਤੁਸੀਂ ਲਿਆ ਵੀ ਸਿਮਰਨਜੀਤ ਸਿੰਘ ਮਾਨ ਆਪਣੇ ਵਰਗੇ ਕਿਉਂ ਨਹੀਂ ਪੈਦਾ ਕਰ ਸਕਿਆ। ਸੋ ਉਹਨਾਂ ਵਰਗੇ ਪੈਦਾ ਕਰਨੇ ਤਾਂ ਬਹੁਤ ਔਖੇ ਆ। ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਤਾਂ ਇੱਕੋ ਹੀ ਆ ਜਿਹੜਾ ਕਿਸੇ ਬਿਨ ਲੋਭ ਲਾਲਚ ਤੋਂ ਚੱਲਿਆ ਨਾ ਬੰਦਾ। ਸੋ ਉਹ ਉਹ ਜੇ ਹੁਣ ਤੱਕ ਉਹਦੇ ਵੱਖ-ਵੱਖ ਵੱਡੇ ਜੇ ਉਹਦੀਆਂ ਜਗਿਆਸਾਵਾਂ ਹੁੰਦੀਆਂ, ਵੱਡੀਆਂ ਵੱਡੀਆਂ ਚੀਜ਼ਾਂ ਹਾਸਲ ਕਰਨੀਆਂ ਹੁੰਦੀਆਂ, ਤਾਂ ਤੇਰਾਂ ਕੀ ਵੱਧ ਸਿਮਰਨਜੀਤ ਸਿੰਘ ਮਾਨ ਪੈਦਾ ਹੋ ਜਾਣਾ ਸੀ। ਸੋ ਦੇਖੋ, ਉਹਨੂੰ ਤਾਂ ਸੀਐਮ ਦੀ ਵੀ ਆਫਰ ਹੋਈ ਸੀ। ਸੋ ਐਡੀ ਵੱਡੀ ਜਿਹੜੀ ਪੋਸਟ ਉਹ ਡੀਆਈਜੀ ਆਈਜੀ ਸੀਗਾ, ਉਸ ਪੋਸਟ ਤੋਂ ਇਸਤੀਫਾ ਦੇ ਕੇ ਦੇਸ਼ ਪੰਜਾਬ ਵਾਸਤੇ ਤੁਰ ਪੈਣਾ। ਸੋ ਇਹ ਸਿਮਰਨਜੀਤ ਸਿੰਘ ਮਾਨ ਤਾਂ ਖਹਿਰਾ ਸਾਹਿਬ ਦੀ ਗੱਲ ਠੀਕ ਆ, ਹੋਰ ਨਹੀਂ ਪੈਦਾ ਹੋ ਸਕਦੇ, ਬਹੁਤ ਮੁਸ਼ਕਿਲ ਆ। ਸੋ ਇਹੀ ਤਾਂ ਕੁਆਲਿਟੀ ਹੈ ਨਾ। ਮੈਂ ਅੱਜ ਕਹਿਣਾ, ਮੈਂ ਪੜ੍ਹ ਲਿਖ ਗਿਆ, ਮੈਂ ਦੇਖੋ ਮੇਰੇ ਫਾਦਰ ਸਾਹਿਬ ਸਾਡੇ ਅਨਪੜ੍ਹ ਰਹੇ, ਸਾਡੇ ਬਜ਼ੁਰਗ ਮਾਲਵੇ ਦੇ ਸਾਰੇ ਅਨਪੜ੍ਹ ਹੀ ਸੀ, ਪਰ ਸਲੂਟ ਕਰਦਾ, ਸਲਾਮ ਕਰਦਾ ਉਹਨਾਂ ਨੂੰ, ਜਿੰਨੇ ਵੀ ਸਾਡੇ ਬਜ਼ੁਰਗ ਸੀ, ਸਾਨੂੰ ਇਸ ਕਾਬਲ ਬਣਾਤਾ ਵੀ ਅਸੀਂ ਇੱਥੇ ਤੁਹਾਡੇ ਮੂਹਰੇ ਖੜ੍ਹ ਕੇ, ਲੋਕਾਂ ਮੂਹਰੇ ਖੜ੍ਹ ਕੇ ਆਪਦੇ ਸੋਹਣੇ ਦੇਸ਼ ਪੰਜਾਬ ਦੀ ਗੱਲ ਕਰ ਰਹੇ ਹਾਂ, ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰ ਰਹੇ ਹਾਂ। ਦੇਖੋ, ਵਨ ਆਫ the world ਦੀ ਸਭ ਤੋਂ ਬੈਸਟ ਯੂਨੀਵਰਸਿਟੀ ਆ ਵਿਸ਼ਵ ਭਾਰਤੀ ਸ਼ਾਂਤੀ ਨਿਕੇਤਨ, ਰਵਿੰਦਰਨਾਥ ਟੈਗੋਰ ਫਾਊਂਡਰ ਆ ਉਹਦਾ, ਉਸ ਦਾ ਮੈਂ ਸਟੂਡੈਂਟ ਆ। ਫਿਰ ਮੈਂ ਆਪਦੇ ਲੋਕਾਂ ਦੀ ਕਿਉਂ ਨਾ ਗੱਲ ਕਰਾਂ? ਫਿਰ ਜੇ ਸਾਡੇ ਬਜ਼ੁਰਗਾਂ ਨੇ ਅਨਪੜ੍ਹ ਰਹਿ ਕੇ ਸਾਨੂੰ ਪੜ੍ਹਾਤਾ ਤੇ ਅੱਜ ਅਸੀਂ ਆਪਦੇ ਲੋਕਾਂ ਦੀ ਗੱਲ ਕਰ ਰਹੇ ਹਾਂ। ਸੋ ਇਹ ਜ਼ਰੂਰੀ ਹੈ, ਜੇ ਨਹੀਂ ਕਰਾਂਗੇ ਇਹਨਾਂ ਦੇ ਇਹ ਚੀਜ਼ਾਂ ਤੋਂ ਅਸੀਂ ਡਰਨ ਵਾਲੇ ਤਾਂ ਹੈ ਨਹੀਂ ਆਮ ਆਦਮੀ ਤੋਂ। ਸੋ ਜੇ ਮੈਂ ਤੁਹਾਡੇ ਮੂਹਰੇ ਗੱਲ ਕਰ ਰਿਹਾ, ਇਹ ਆਵਾਜ਼ ਪੰਜਾਬ ਦੀ ਹੈ, ਇਹ ਨੌਜਵਾਨ ਦੀ ਆਵਾਜ਼ ਆ, ਕਿਸਾਨ ਦੀ ਵੀ ਆਵਾਜ਼ ਹੈ। ਇਹ ਧੌਣ ਅਣਖਾਂ ਦੀ ਧੌਣ ਆ।
ਇਹਨੂੰ ਇਹ ਝੁਕਾਉਣਾ ਚਾਹੁੰਦੇ ਆਮ ਆਦਮੀ ਵਾਲੇ। ਜੇ ਇਹਨਾਂ ਦੀ ਔਕਾਤ ਕੀ ਹੈ? ਦਿੱਲੀ ਤੋਂ ਆਇਆ ਡੇਢ ਫੁੱਟ ਦਾ ਕੇਜਰੀਵਾਲ ਸਾਡੀਆਂ ਕਦਰਾਂ ਕੀਮਤਾਂ ਨੂੰ ਸਾਨੂੰ ਮਾਤ ਪਾ ਦੂਗਾ? ਕਦੇ ਵੀ ਇਹ ਗੱਲ ਨਹੀਂ ਹੋ ਸਕਦੀ। ਮਨਜਿੰਦਰ ਜੀ, ਜਸ ਜੀ, ਅਸੀਂ ਜੇ ਮੌਕਾ ਪ੍ਰਸਤ ਹੁੰਦੇ, ਜਿਵੇਂ ਮੈਂ ਦੱਸਿਆ ਨਾ ਵੀ ਸਿਮਰਜੀਤ ਸਿੰਘ ਮਾਨ ਹੋਰ ਕੋਈ ਪੈਦਾ ਨਹੀਂ ਹੋ ਸਕਦਾ, ਉਹ ਮੌਕਾ ਪ੍ਰਸਤ ਨਹੀਂ ਸੀ। ਅਸੀਂ ਵੀ ਜੇ ਮੌਕਾ ਪ੍ਰਸਤ ਹੁੰਦੇ, ਅੱਜ ਅਸੀਂ ਮਾਨ ਸਾਹਿਬ ਤੋਂ ਕੀ ਲੈਣਾ ਸੀ? ਅਸੀਂ ਸਾਡੀ ਜਿਹੜੀ ਧਿਰ ਕਮਜ਼ੋਰ ਹੋ ਚੁੱਕੀ ਆ, ਸਾਡੇ ਬਲੱਡ 'ਚ ਆ ਪੰਜਾਬੀਆਂ ਦੇ, ਅਸੀਂ ਹਮੇਸ਼ਾ ਉਹਨਾਂ ਨਾਲ ਖੜਦੇ ਹਾਂ, ਤਾਂ ਖੜ੍ਹੇ ਹਾਂ। ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕਮਜ਼ੋਰ ਕਰਤਾ ਸੀ ਪਿਛਲੇ ਸਮੇਂ 'ਚ, ਆਪਦੇ ਆਪਦਿਆਂ ਨਾਲ ਨਹੀਂ ਖੜ ਸਕੇ। ਅਸੀਂ ਜੇ ਮੌਕਾ ਪ੍ਰਸਤ ਹੁੰਦੇ, ਅਸੀਂ ਸਿਮਰਜੀਤ ਸਿੰਘ ਮਾਨ ਨਾਲ ਨਹੀਂ ਖੜਦੇ ਸੀ, ਫਿਰ ਡੁਪਲੀਕੇਟ ਮਾਨ ਭਗਵੰਤ ਮਾਨ ਨਾਲ ਖੜਦੇ। ਨਾਲੇ ਤਾਂ ਸਾਡੀਆਂ ਸਰਪੰਚੀਆਂ ਕਾਇਮ ਰਹਿੰਦੀਆਂ, ਸਾਡੀਆਂ ਪੇਮੈਂਟਾਂ ਵੀ ਮਿਲਦੀਆਂ, ਲੁੱਟ ਫੁੱਟ ਵੀ ਕਰਦੇ ਤੇ ਪਰਚੇ ਵੀ ਨਹੀਂ ਮਿਲਣੇ ਸੀ। ਅਸੀਂ ਅਣਖ ਅਣਖ ਤੇ ਗੈਰਤ ਚੁਣੀ ਆ। ਤੋਂ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਅਪੀਲ ਹੈ ਵੀ ਇਹਨਾਂ ਦੀਆਂ ਜੜ੍ਹਾਂ ਪੱਟਣੀਆਂ ਪੈਣੀਆਂ ਤੁਹਾਨੂੰ ਆਮ ਆਦਮੀ ਦੀਆਂ, ਜੇ ਸੋਹਣਾ ਦੇਸ਼ ਪੰਜਾਬ ਚਾਹੁੰਦੇ ਹੋ। ਇਹਨਾਂ ਨੇ ਜਿਹੜੀ ਪੱਗ ਰੱਖੀ ਆ ਨਾ, ਪੱਗ ਤੋਂ ਪਹਿਲਾਂ ਕੀ ਸੀ? ਜਦੋਂ ਇਹ ਆਏ ਟੋਪੀ ਲੈ ਕੇ ਆਏ ਸੀ ਨਾ, ਪੱਗ ਦੇ ਥੱਲੇ ਇਹਨਾਂ ਦੀ ਟੋਪੀ ਆਰ ਐਸ ਐਸ ਦੀ, ਉਹ ਹਜੇ ਦਿਖ ਨਹੀਂ ਰਹੀ ਪੰਜਾਬੀਆਂ ਨੂੰ, ਹੌਲੀ ਹੌਲੀ ਹੁਣ ਚਾਨਣ ਹੋਣ ਲੱਗ ਗਿਆ। ਸੋ ਇਸ ਇਲੈਕਸ਼ਨ 'ਚ ਇਹਨਾਂ ਨੂੰ ਹੱਡ ਲੱਕ ਭੰਨੇ ਵੀ ਨਹੀਂ ਹਾਰ ਦੇਣੀ ਆ।
ਤੁਸੀਂ ਹਾਰ ਦੀ ਗੱਲ ਕਰਦੇ ਹੋ, ਆਮ ਆਦਮੀ ਪਾਰਟੀ ਕਹਿੰਦੀ ਡੇਢ ਲੱਖ ਵੋਟ ਤੇ ਸੰਗਰੂਰ ਜਿੱਤ ਰਹੇ ਆ।
ਸੋ ਨਹੀਂ, ਠੀਕ ਆ, ਮੁੰਗੇਰੀ ਲਾਲ ਦੇ ਹਸੀਨ ਸੁਪਨੇ ਹੈਗਾ, ਭੰਡ ਹੈਗਾ, ਦੇਖ ਰਿਹਾ। ਸੋ ਜੇ ਇਹ ਹੋਇਆ ਜੇ ਇਹ ਹੋਇਆ ਫਿਰ ਸਾਡੇ ਦੇਸ਼ ਰਹਿਣ ਲਾਇਕ ਹੈ ਨਹੀਂਗਾ ਮਨਜਿੰਦਰ। ਫਿਰ ਸੱਚੀ ਫਿਰ ਅਸੀਂ ਇੱਥੇ ਕੀ ਕਰਨਾ? ਫਿਰ ਜੇ ਅਸੀਂ ਜਿਹੜੇ ਲੜ ਰਹੇ ਹਾਂ ਲੋਕਾਂ ਵਾਸਤੇ, ਹਮੇਸ਼ਾ ਆਪ ਦਾ ਸੋਹਣਾ ਭਵਿੱਖ ਦਾਅ 'ਤੇ ਲਾ ਕੇ ਇੱਥੇ ਆ ਗਏ ਹਾਂ, ਅਤੇ ਸਾਨੂੰ ਹਮੇਸ਼ਾ ਜਾਨ ਦਾ ਵੀ ਖਤਰਾ ਰਹਿੰਦਾ, ਫਿਰ ਵੀ ਲੋਕਾਂ ਵਾਸਤੇ ਲੜਦੇ ਹਾਂ। ਜੇ ਇਹੋ ਜਿਹੇ ਭੰਡਾਂ ਨੂੰ ਡੇਢ ਲੱਖ ਵੋਟ ਨਾਲ ਜਿਤਾਉਣਗੇ, ਫਿਰ ਸਾਡੇ ਲਾਇਕ ਰਹਿਣ ਲਾਇਕ ਹੈ ਨਹੀਂ ਧਰਤੀ ਸੱਚੀ। ਫਿਰ ਜਿਹੜੇ ਬਾਹਰ ਜਾ ਰਹੇ ਆ, ਠੀਕ ਆ, ਫਿਰ ਤਾਂ ਉਹਨਾਂ ਉਹਨਾਂ ਨੂੰ ਕਹਾਂਗੇ ਵੀ ਭਾਈ ਠੀਕ ਆ, ਤੁਸੀਂ ਪਹਿਲਾਂ ਇਹ ਗੇਨ ਕਰ ਲਿਆ, ਤੁਹਾਨੂੰ ਸਲੂਟ, ਤੁਸੀਂ ਚਲੇ ਗਏ ਬਾਹਰ, ਫਿਰ ਅਸੀਂ ਇੱਥੇ ਕੀ ਕਰਨਾ? ਫਿਰ ਕਿੰਨਾ ਕੁ ਚਿਰ ਜਦੋਂ ਸਾਨੂੰ ਕੋਈ ਹੱਲਾਸ਼ੇਰੀ ਨਾ ਮਿਲੀ। ਅੱਜ ਅਸੀਂ ਲੜ ਰਹੇ ਹਾਂ ਜੇ ਆਪਦੀ ਕੌਮ ਵਾਸਤੇ, ਸਾਨੂੰ ਕੋਈ ਤਨਖਾਹਾਂ ਤਾਂ ਲੱਗੀਆਂ ਨਹੀਂ, ਸਾਨੂੰ ਬਜ਼ੁਰਗ ਮਾਤਾ ਇੱਕ ਸੀਸ ਦੇ ਦਿੰਦੀ ਆ, ਜਿਉਂਦਾ ਰਹੇ ਪੁੱਤ, ਇਹੀ ਸਾਡੀ ਰੂਹ ਦੀ ਖੁਰਾਕ ਹੈ। ਭੱਜੇ ਫਿਰਦੇ ਆ ਇਸ ਇਹ ਚੀਜ਼ਾਂ ਵਾਸਤੇ। ਸੋ ਇਸ ਇਹ ਦੇਖੋ, ਇਹ ਹੈਗੇ ਜਿਹੜੇ ਸਾਡੇ ਦਿਮਾਗਾਂ 'ਚ ਇਹ ਚੀਜ਼ਾਂ ਬੜੀਆਂ ਨੇ, ਇਹ ਲੈ ਕੇ ਤਾਂ ਬਰਬਾਦੀ ਵੱਲ ਹੀ ਜਾਂਦੀਆਂ ਨਾ। ਇਹਦੇ ਨਾਲ ਅਸੀਂ ਕੁਝ ਗੇਨ ਨਹੀਂ ਕਰ ਸਕਦੇ, ਆਪਦਾ ਸੁਨਹਿਰੀ ਭਵਿੱਖ ਦਾਅ 'ਤੇ ਲਾ ਕੇ ਕੰਮ ਕਰ ਰਹੇ। ਫਿਰ ਜੇ ਤੁਹਾਡਾ ਪੰਜਾਬ ਵਾਸੀਆਂ ਦਾ ਸਿਰ 'ਤੇ ਸਾਡੇ ਹੱਥ ਹੀ ਨਾ ਰਿਹਾ, ਸੋ ਅੱਜ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਸਾਡੇ ਸਿਰ 'ਤੇ ਹੱਥ ਤਾਂ ਹੈ। ਜਿਹੜੇ ਲੋਕ ਲੜ ਰਹੇ ਨੇ, ਸੰਘਰਸ਼ੀ ਲੋਕ, lakha sidhana ਹੋ ਗਿਆ, ਭਾਨਾ ਸਿੱਧੂ ਹੋ ਗਿਆ, ਝੋਟਾ ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਮੈਂ ਹੋ ਗਿਆ, ਜਦੋਂ ਸਾਨੂੰ ਲੋੜ ਪੈਂਦੀ ਆ ਕੇ ਸਾਡੇ ਬਰਾਬਰ ਖੜਦਾ ਤਾਂ ਹੈ ਯੋਧਾ। ਸੋ ਜਿਹੜਾ ਸਿਰ 'ਤੇ ਸਾਡੇ ਹੱਥ ਹੈ, ਸਮੇਂ ਦੀਆਂ ਸਰਕਾਰਾਂ ਤੋਂ ਉਸ ਹੱਥ ਹੱਥ ਨੂੰ ਵੀ ਵੱਢਣਾ ਚਾਹੁੰਦੀਆਂ। ਆਮ ਆਦਮੀ, ਅਕਾਲੀ ਦਲ, ਕਾਂਗਰਸ ਇਹ ਰਲ ਕੇ ਵੱਢਣਾ ਚਾਹੁੰਦੀਆਂ ਨਾ।
ਨਹੀਂ, ਇੱਕ ਚੀਜ਼ ਹੋਰ ਆ, ਤੁਸੀਂ ਕਹਿੰਦੇ ਕਿ ਰਲ ਕੇ ਵੱਢਣਾ ਚਾਹੁੰਦੇ ਨੇ ਵਿਰੋਧੀ ਵੀ।
ਤੋ
ਜੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਵੀ ਇਹ ਕਹਿੰਦੀ ਕਿ ਚਾਹੇ ਕਾਂਗਰਸ ਨੂੰ ਵੋਟ ਪਾਓ, ਚਾਹੇ ਆਮ ਆਦਮੀ ਨੂੰ ਵੋਟ ਪਾਓ, ਉਹ ਵੋਟ ਜਿਹੜੀ ਹੈ ਉੱਪਰ ਜਾ ਕੇ ਇਹਨਾਂ ਦੋਹਾਂ ਦੇ ਇੱਕ ਇੱਕ ਜਿਹੜੀ ਹੈਗੀ ਉਹ ਹੋ ਜਾਣੀ ਆ। ਤੁਸੀਂ ਕੀ ਮੰਨਦੇ ਹੋ ਕਿ ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਕੋ ਇੱਕ ਲੀਡਰ ਨੇ ਜਿਹੜੇ ਪੰਥਕ ਇਕੱਠਾਂ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਵੋਟ ਨੂੰ ਤੋੜਨ ਦੇ ਲਈ ਜਾਣਬੁੱਝ ਕੇ ਐਸਾ ਕੁਝ ਕੀਤਾ ਹੋ ਸਕਦਾ ਕਿ ਸਿਮਰਨਜੀਤ ਸਿੰਘ ਮਾਨ ਦੀ ਵੋਟ ਜਿਹੜੀ ਆ ਘਟੇ, ਜਾਂ ਤੁਹਾਨੂੰ ਲੱਗਦਾ ਕਿ ਵਾਕਿਆ ਦੇ ਵਿੱਚ ਇਫੈਕਟ ਕਰੂਗਾ ਸੁਖਪਾਲ ਸਿੰਘ ਖਹਿਰਾ?
ਦੇਖੋ, ਇੱਕ ਗੱਲ ਤਾਂ ਸਵਾਲ ਤੁਸੀਂ ਪੁੱਛਿਆ ਵੀ ਅਕਾਲੀ ਦਲ ਕਹਿੰਦਾ ਵੀ ਇਹ ਇਕੱਠੇ ਨੇ, ਕਾਂਗਰਸ ਤੇ ਅਕਾਲੀ ਦਲ, ਨਾ ਸੌਰੀ ਕਾਂਗਰਸ ਤੇ ਆਮ ਆਦਮੀ, ਇਹ ਤਾਂ ਹੁਣ ਜਨਤਕ ਹੋ ਚੁੱਕਿਆ ਨਾ।
ਆਮ ਆਦਮੀ ਪਾਰਟੀ।
ਵਿਰੋਧੀ ਧਿਰ ਚ ਕਾਂਗਰਸ ਸੀ, ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਸੀ, ਕਦੇ ਵੀ ਰਲਦੇ ਨਹੀਂ ਹੁੰਦੇ। ਦੋਨਾਂ ਤੋਂ ਉਮੀਦਾਂ ਹੁੰਦੀਆਂ ਜਨਤਾ ਨੂੰ, ਦੋਨੇ ਰਲ ਗਏ। ਸੋ ਅਕਾਲੀ ਦਲ ਜੇ ਕਹਿੰਦਾ, ਅਕਾਲੀ ਦਲ ਇਹਨਾਂ ਤੋਂ ਕਿਵੇਂ ਵੱਖਰਾ? ਅਕਾਲੀ ਦਲ ਵੀ ਦਿੱਲੀ ਦੀ ਸੋਚ ਨਾਲ ਹੀ ਆ, ਬੀਜੇਪੀ ਨਾਲ ਆ, ਜਾਣਾ ਉਹਨੇ ਨਾਲ। ਤੇ ਜਿੱਥੇ ਤੱਕ ਤੁਸੀਂ ਕਿਹਾ ਪੰਥਕ ਵੋਟ ਬਣ ਰਹੀ ਹੈ, ਖਹਿਰੇ ਦੇ ਆਉਣ ਨਾਲ ਜੇ ਕਿਤੇ ਇਹ ਸਮੀਕਰਨ ਬਣ ਗਏ, ਕੁਛ ਨੀਚ ਊਚ ਹੋ ਗਈ, ਤਾਂ ਖਹਿਰਾ ਸਮਝ ਲਓ ਪੰਜਾਬ ਦਾ ਸਭ ਤੋਂ ਵੱਡਾ ਵਿਲਨ ਹੋ ਕੇ ਨਿਕਲੇਗਾ ਪੰਥ ਦੇ ਨਾਂ ਤੇ। ਤੋ ਖਹਿਰੇ ਨੂੰ ਕੀ, ਖਹਿਰੇ ਨੂੰ ਤਾਂ ਮੈਥੋਂ, ਮੈਂ ਖਹਿਰੇ ਦਾ ਸਪੋਰਟਰ ਹਾਂ, ਮੈਂ ਖਹਿਰੇ ਨੂੰ ਚੰਗਾ ਮੰਨਦਾ, ਪਰ ਇਹ ਤਾਂ ਨਹੀਂ ਵੀ ਹੁਣ ਜਿਹੜੇ ਇੱਕੋ ਹਮਖਿਆਲੀ ਬੰਦੇ ਨੇ ਜਿਨ੍ਹਾਂ ਨੇ ਦੇਸ਼ ਪੰਜਾਬ ਦੀ ਗੱਲ ਕਰਨੀ, ਇੱਕੇ ਸੀਟ ਤੇ ਆ ਕੇ ਦਸ ਬੰਦੇ ਭਿੜ ਜਾਣ, ਉਹਨਾਂ ਜਿੱਤਣਾ ਤਾਂ ਇੱਕ ਨੌਵਾਂ ਨੂੰ ਕਿਉਂ ਮਾਰਨਾ? ਸੋ ਖਹਿਰਾ ਸੁਸਾਈਡ ਬੰਬਰ ਬਣ ਕੇ ਇੱਥੇ ਆਇਆ, ਪਤਾ ਨਹੀਂ ਉਹਦੀ ਸੋਚ ਕੀ ਆ। ਉਹਦੇ ਵਰਕਰਾਂ ਨੇ, ਸਿਰਕੱਢ ਵਰਕਰਾਂ ਨੇ ਉਹਨੂੰ ਮਿੰਨਤਾਂ ਕੀਤੀਆਂ ਵੀ ਤੁਸੀਂ ਇੱਥੇ ਨਾ ਆਓ, ਇੱਥੇ ਸਿਮਰਨਜੀਤ ਸਿੰਘ ਮਾਨ ਜਿੱਤਣ ਜਾ ਰਹੇ ਹੈ। ਪਰ ਜੇ ਵੋਟ ਕਾਟ ਹੋ ਗਈ ਖਹਿਰੇ ਕਰਕੇ, ਤਾਂ ਉਹਨੇ ਪੰਥ ਦਾ ਮਿਹਣਾ ਉਹਦੀ ਸਾਰੀ ਉਮਰ ਆਉਂਦੀਆਂ ਪੀੜ੍ਹੀਆਂ ਤੱਕ ਉਹ ਲਹਿਣਾ ਨਹੀਂ।
ਸਿਮਰਨਜੀਤ ਸਿੰਘ ਮਾਨ ਕਿੰਨੀਆਂ ਵੋਟਾਂ ਜਿੱਤਣਗੇ ਤੁਹਾਡੇ ਹਿਸਾਬ ਨਾਲ?
ਦੇਖੋ, ਮੈਂ ਤਾਂ ਜ਼ਿਆਦਾ ਮੈਂ ਤਾਂ ਲੋਕਾਂ ਦਾ ਸਤਿਕਾਰ ਕਰਦਾ ਵੀ ਲੋਕ ਰਾਜ 'ਚ ਹੁੰਦਾ ਵੀ ਵੋਟ ਦਾ ਸਤਿਕਾਰ ਕਰੋ, ਹਨਾ। ਤੇ ਜਿਹੜਾ ਹੁਣ ਮਾਹੌਲ ਲੱਗ ਰਿਹਾ, ਮਾਹੌਲ ਬੜਾ ਸੁਖਾਵਾਂ ਲੱਗ ਰਿਹਾ। ਜਿੱਥੇ ਜਿੱਥੇ ਅਸੀਂ ਪਿੰਡਾਂ 'ਚ ਗਏ ਆ ਮਨਜਿੰਦਰ, ਲੋਕਾਂ ਨੇ ਸਾਨੂੰ ਹੱਥਾਂ ਤੇ ਚੱਕਿਆ। ਸੋ ਉਸ ਹਿਸਾਬ ਨਾਲ ਲੱਗ ਰਿਹਾ ਵੀ ਸਿਮਰਨਜੀਤ ਸਿੰਘ ਮਾਨ ਚੰਗੀ ਲੀਡ ਨਾਲ ਜਿੱਤ ਰਹੇ। ਮੈਂ ਐਵੇਂ ਕਹਿ ਦਿਆਂ ਵੀ ਮੈਂ ਦੋ ਲੱਖ ਵੋਟਾਂ ਨਾਲ, ਚਾਰ ਲੱਖ ਵੋਟਾਂ ਨਾਲ, ਹਨਾ, ਫਿਰ ਤਾਂ ਲੋਕਾਂ ਦੀ ਵੋਟ ਦਾ ਹੀ ਨਿਰਾਦਰ ਹੋਊ। ਰਿਜ਼ਲਟ ਤੱਕ ਵੇਟ ਕਰਦੇ ਆ, ਪਰ ਜਿੱਤਣਗੇ ਮਾਨ ਸਾਹਿਬ ਹੀ।
ਤੁਸੀਂ ਤੁਸੀਂ ਕਹਿੰਦੇ ਹੋ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਜਿੱਤਦੇ ਨੇ, ਵੋਟ ਕੱਟ ਕੇ ਜਿੱਤਦੇ ਨੇ, ਤਾਂ ਪੰਥ ਦਾ ਮਿਹਣਾ ਉਹ ਲੈ ਜਾਣਗੇ, ਪਰ ਉਹ ਕਹਿੰਦੇ ਨੇ ਮੈਂ ਵੀ ਮੈਂ ਵੀ ਤਾਂ ਪੰਥ ਦੀ ਗੱਲ ਕਰਦੀ ਹਾਂ, ਮੈਂ ਵੀ ਤਾਂ ਸਿੱਖ ਕੌਮ ਦੀ ਗੱਲ ਕਰਦਾ, ਤਾਂ ਫਿਰ ਮੈਨੂੰ ਕਿਉਂ ਪੰਥਕ ਲੋਕ ਜਾਂ ਸਿੱਖ ਸੰਗਤ ਵੋਟ ਕਿਉਂ ਨਾ ਪਾਵੇ?
ਨਹੀਂ, ਸੁਖਪਾਲ ਸਿੰਘ ਖਹਿਰਾ ਜੇ ਜਿੱਤਦੇ ਨੇ ਉਹ ਇੱਕ ਅੱਡ ਆ, ਉਹ ਅੱਡ ਹਿਸਟਰੀ ਆ, ਜਿੱਤ ਜਾਂਦੇ ਆ ਤਾਂ ਠੀਕ ਆ ਵੀ ਤਕੜੇ ਹੋ ਕੇ ਆਏ ਨੇ। ਪਰ ਜੇ ਉਹਨਾਂ ਕਰਕੇ ਆਮ ਆਦਮੀ ਜਿੱਤਦੀ ਆ ਤਾਂ ਮੈਂ ਕਹਿਣਾ ਤਾਂ ਪੰਥ ਨੇ ਉਹਨੂੰ ਕਦੇ ਮਾਫ ਨਹੀਂ ਕਰਨਾ, ਉਹਨੂੰ ਪੀੜ੍ਹੀਆਂ ਨੂੰ ਵੀ ਮਾਫ ਨਹੀਂ ਕਰਨਾ। ਇਹ ਦਾਗ ਹਮੇਸ਼ਾ ਰਹੇਗਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣ ਜਾ ਰਿਹਾ ਸੀ ਤੇ ਇੱਥੋਂ ਸ਼ਾਇਦ ਆ ਕੇ ਇਹਨੇ ਵੋਟ ਕੱਟਤੀ ਖਹਿਰੇ ਨੇ। ਸੋ ਇਹ ਇਸ ਸੰਦਰਭ ਵਿੱਚ ਮੇਰਾ ਇਹ ਸੀਗਾ।
ਅੱਜ ਬੂਥਾਂ ਤੇ ਕਿਹੋ ਜਿਹਾ ਮਾਹੌਲ ਮਿਲਿਆ?
ਅੱਜ ਬੂਥਾਂ ਤੇ ਰੰਗਲੇ ਦੇਸ਼ ਪੰਜਾਬ ਦਾ ਮਾਹੌਲ ਸੀ। ਤਪਦੀ ਗਰਮੀ 'ਚ ਨੌਜਵਾਨੀ ਨਿਕਲ ਕੇ ਆਈ ਸੋਹਣੇ ਦੇਸ਼ ਪੰਜਾਬ ਵਾਸਤੇ ਤੇ ਇਹ ਇਹ ਮੋੜਾ ਪਾਇਆ। ਪੰਥਕ ਲਹਿਰ ਚੱਲੀ ਆ, ਤਿੰਨ ਤੋਂ ਚਾਰ ਸੀਟਾਂ ਜੇ ਜਿੱਤਦੇ ਆ ਪੰਥ ਨੂੰ ਮੰਨਣ ਵਾਲੇ, ਠੀਕ ਆ। ਮਨਜਿੰਦਰ ਜੀ, ਮੈਂ ਤਾਂ ਇੱਕ ਗੱਲ ਕਹਿਣਾ ਤੁਹਾਨੂੰ, ਸਾਡੇ ਬਜ਼ੁਰਗ ਚਲੇ ਗਏ ਸੌ ਸੌ ਸਾਲ ਦੇ ਹੋ ਕੇ, ਇਹ ਇਹ ਵਾਕ ਪਵਿੱਤਰ ਵਾਕ ਕਹਿੰਦੇ ਹੋਏ, ਰਾਜ ਕਰੇਗਾ ਖਾਲਸਾ।
ਸੋ ਖਾਲਸੇ ਦਾ ਰਾਜ ਦਾ ਭਾਵ ਕੀ ਹੈ? ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਥੋੜ੍ਹੀ ਰਾਜ ਕਰਨਾ। ਖਾਲਸਾ ਰਾਜ ਹੋਊਗਾ ਧਰਮ ਦਾ ਰਾਜ, ਖਾਲਸਾ ਰਾਜ ਹੋਊਗਾ ਏਕੇ ਦਾ ਰਾਜ, ਖਾਲਸਾ ਰਾਜ ਹੋਊ ਜਾਤ ਪਾਤ ਤੋਂ ਉੱਚਾ ਰਾਜ, ਠੀਕ ਹੈ, ਜਿੱਥੇ ਸਭ ਸਾਰੇ ਧਰਮ ਰਹਿ ਸਕਣ। ਸੋ ਇਹ ਖਾਲਸਾ ਰਾਜ ਜਿੰਨਾ ਚਿਰ ਆਉਂਦਾ ਨਹੀਂ, ਖਾਲਸ ਰਾਜ ਜਿੰਨਾ ਚਿਰ ਆਉਂਦਾ ਨਹੀਂ, ਤਾਂ ਜਿਹੜੀਆਂ ਜੜ੍ਹਾਂ 'ਚ ਸਾਡੇ ਘੁਣ ਵਾਂਗੂ ਖਾ ਰਹੀਆਂ, ਚਾਹੇ ਰਿਸ਼ਵਤਖੋਰੀ ਆ, ਚਾਹੇ ਹੋਰ ਕਿੰਨੀਆਂ ਸਮੱਸਿਆਵਾਂ ਨੇ, ਨਸ਼ਾ ਹੈਗਾ, ਓਨਾ ਚਿਰ ਇਹ ਜਾਂਦਾ ਨਹੀਂ। ਜੇ ਅਸੀਂ ਤਿੰਨ ਚਾਰ ਸੀਟਾਂ ਜਿੱਤਦੇ ਹਾਂ, ਆਉਣ ਵਾਲੀਆਂ ਵਿਧਾਨ ਸਭਾ 'ਚ ਇਸ ਨੂੰ ਪਚਵੰਜਾ ਪਰਸੈਂਟ 'ਤੇ ਲੈ ਜਾਵਾਂਗੇ ਸੀਟਾਂ ਵਿਧਾਨ ਸਭਾ ਦੀਆਂ, ਸਰਕਾਰ ਬਣਾਉਣ ਦੇ ਨੇੜੇ ਪਹੁੰਚਾਂਗੇ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਚਾਲੀ ਚਾਲੀ ਸਾਲਾਂ ਦੇ ਬਜ਼ੁਰਗ ਲੱਗੇ ਹੋਏ ਨੇ, ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਚਾਲੀ ਚਾਲੀ ਸਾਲਾਂ ਦੇ ਖੜ੍ਹੇ ਹਾਂ। ਫਿਰ ਉਹਨਾਂ ਦਾ ਸੁਪਨਾ ਕੌਣ ਪੂਰਾ ਕਰੂ? ਨੌਜਵਾਨ ਹੀ ਪੂਰਾ ਕਰੂ ਨਾ। ਉਹਨਾਂ ਨੂੰ ਵੀ ਰਹਿੰਦੇ ਜ਼ਿੰਦਗੀ 'ਚ ਦਿਖਾ ਜਾਈਏ ਵੀ ਠੀਕ ਆ ਵੀ ਇੱਕ ਵਾਰ ਮੌਕਾ ਤੁਹਾਨੂੰ ਵੀ ਦੇਣ ਦੀ ਲੋੜ ਹੈਗੀ। ਪਰ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਉਣ ਵਾਲੇ ਸਮੇਂ 'ਚ ਮੌਕਾ ਮਿਲਦਾ ਤਾਂ ਮੈਂ ਅੱਜ ਹੀ ਇਹ ਕਹਿ ਸਕਦਾ ਵੀ ਉਹ ਲੁੱਟ-ਪੁੱਟ ਵਾਲਾ ਰਾਜ ਨਹੀਂ ਹੋਣਾ ਹੁਣ, ਕਿਉਂਕਿ ਉਹ ਬੰਦਾ ਜੇ ਹੁਣ ਤਾਂ ਲੁੱਟ-ਪੁੱਟ ਉਹਨੇ ਕਾਇਮ ਕਰਨੀ ਹੁੰਦੀ, ਕਈ ਮੌਕੇ ਸੀ ਉਹਦੇ ਕੋਲੇ ਮੁੱਖ ਮੰਤਰੀ ਬਣਨ ਦੇ, ਹੋਰ ਵੱਡੇ ਵੱਡੇ ਅਹੁਦੇ ਲੈਣ ਦੇ, ਠੀਕ ਆ। ਉਹ ਭਾਗਲਪੁਰ ਜੇਲ੍ਹ 'ਚ ਰਿਹਾ, ਜਦੋਂ ਨੇਪਾਲ ਦੇ ਬਾਰਡਰ 'ਤੇ ਫੜਿਆ ਗਿਆ ਤੇ ਉਦੋਂ ਮੇਰੇ ਤਾਇਆ ਜੀ ਵੀ ਨਾਲ ਸੀ, ਕਲਕੱਤਿਓਂ ਉਹ ਜਾ ਰਹੇ ਸੀ, ਕਲਕੱਤੇ ਦੇ ਨਾਲ ਸਿਲੀਗੁੜੀ ਦੇ ਨਾਲ ਬਾਰਡਰ, ਠੀਕ ਆ। ਉਹ ਪੰਜ ਸਾਲ ਜੇਲ੍ਹ ਰਿਹਾ, ਕਿੰਨੇ ਤਸੀਹੇ ਝੱਲੇ। ਸੋ ਇਹ ਤਾਂ ਸੰਘਰਸ਼ਾਂ ਨਾਲ ਉਹਨਾਂ ਦਾ। ਸੋ ਸੰਘਰਸ਼ੀ ਲੋਕ ਜਿਹੜੇ ਹੁੰਦੇ ਉਹ ਠੀਕ ਆ, ਜਿਵੇਂ ਮੰਜ ਆਪਣੇ ਤੁਸੀਂ ਜਸ ਜੀ ਕੁਐਸਚਨ ਕੀਤਾ ਸੀ ਵੀ ਤੇਰਾਂ ਕਿਉਂ ਨਹੀਂ ਸਿਮਰਨਜੀਤ ਸਿੰਘ ਮਾਨ। ਸੰਘਰਸ਼ੀਲ ਲੋਕ ਜਿਹੜੇ ਹੁੰਦੇ ਉਹਨਾਂ ਨੇ ਸੰਘਰਸ਼ ਕਰਨਾ ਹੁੰਦਾ ਤੇ ਕੌਮ ਨੂੰ ਜਗਾਉਣਾ ਹੁੰਦਾ। ਮੌਕਾ ਪ੍ਰਸਤ ਜਿਹੜੇ ਹੁੰਦੇ ਉਹ ਉਹ ਰਾਜ ਭਾਗ ਭੋਗਦੇ ਹੁੰਦੇ ਆ। ਸੋ ਇਹ ਜਿਹੜਾ ਕੰਬੀਨੇਸ਼ਨ ਆ, ਇਸ ਨੂੰ ਦੂਰ ਕਰਕੇ ਦੇਖੋ ਤੁਸੀਂ। ਹੁਣ ਜੇ ਸਿਮਰਨਜੀਤ ਸਿੰਘ ਮਾਨ ਨੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨਵੀਂ ਸਿਆਸਤ ਸਿਰਜਣੀ ਆ ਤਾਂ ਹਮਖਿਆਲੀ ਬੰਦਿਆਂ ਨੂੰ ਕੁਛ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਮੋਲਡ ਹੋਣਾ ਪਊ, ਕੁਛ ਦੂਸਰਿਆਂ ਨੂੰ ਹਮਖਿਆਲੀ ਬੰਦਿਆਂ ਨੂੰ ਨਾਲ ਲੈ ਕੇ ਇੱਕ ਨਵੀਂ ਧਿਰ ਖੜ੍ਹੀ ਕਰਨੀ ਪੈਣੀ ਹੈ।
ਜੀ, ਬਹੁਤ ਬਹੁਤ ਧੰਨਵਾਦ।
Thank you.